ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਤਸਵੀਰਾਂ ਵਿਖਾਈਆਂ ਜਾਣ ਕਿ ਆਹ ਚੀਜ਼ ਕੀ ਆ। ਪਹਿਲਾਂ ਤਾਂ ਪੰਜਾਬ ਦੇ ਵਿੱਚ ਜਦੋਂ ਝੋਨੇ ਦੀ ਖੇਤੀ ਜਿਹੜੀ ਆ ਖਤਮ ਹੋਣ ਤੇ ਆਉਂਦੀ ਰਹੀ ਆ, ਤਾਂ ਫਿਰ ਪਰਾਲੀ ਦੀਆਂ ਜਿਹੜੀਆਂ ਪੰਡਾਂ ਬੰਨੀਆਂ ਜਾਂਦੀਆਂ ਸੀ, ਪਰਾਲੀ ਜਿਹੜੀ ਆ ਉਹ ਸਿਰਫ ਇੱਕ ਪਸ਼ੂਆਂ ਵਾਸਤੇ ਵਰਤੀ ਜਾਂਦੀ ਸੀ। ਹੁਣ ਇਸ ਪਰਾਲੀ ਦਾ ਕੀ ਕੀ ਬਣਦਾ ਔਰ ਕਿਹੜੀਆਂ ਚੀਜ਼ਾਂ ਬਣਦੀਆਂ ਨੇ, ਔਰ ਇਹ ਪਰਾਲੀ ਜਿਹੜੀ ਆ ਸਾਂਭਣੀ ਕਿੰਨੀ ਔਖੀ ਆ, ਔਰ ਇਸ ਦੀ ਦੇਖ ਰੇਖ ਜਿਹੜੀ ਆ ਕਿਵੇਂ ਕੀਤੀ ਜਾਂਦੀ ਆ, ਔਰ ਕਿਹੜੇ ਜਿਹੜੇ ਆ ਉਹ ਕੰਮ ਇਸ ਤੋਂ ਲਏ ਜਾਂਦੇ ਆ, ਉਹਦੇ ਬਾਰੇ ਗੱਲਬਾਤ ਕਰਦੇ ਆ। ਔਰ ਆਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਖੜੇ ਆ ਔਰ ਬਹੁਤ ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਜਗ੍ਹਾ ਦੇ ਉੱਤੇ ਇਹ ਕਿੱਤਾ ਜਿਹੜਾ ਇਹ ਕੀਤਾ ਜਾ ਰਿਹਾ ਔਰ ਬਹੁਤ ਸਾਰੀਆਂ ਫੈਕਟਰੀਆਂ ਦੇ ਵਿੱਚ ਇਹ ਮਾਲ ਜਾਂਦਾ। ਪਹਿਲਾਂ ਤਾਂ ਕੀ ਹੁੰਦਾ ਸੀ ਕਿ ਗੁੱਜਰ ਭਾਈਚਾਰਾ ਔਰ ਕਿਸਾਨੀ ਨਾਲ ਸੰਬੰਧਿਤ ਜਿਨ੍ਹਾਂ ਨੇ ਪਸ਼ੂ ਰੱਖੇ ਆ, ਪਰਾਲੀ ਦੀ ਵਰਤੋਂ ਸਿਰਫ ਉੱਥੇ ਹੀ ਹੁੰਦੀ ਸੀ, ਔਰ ਹੁਣ ਪਰਾਲੀ ਜਿਹੜੀ ਆ ਕਿੱਥੇ ਕਿੱਥੇ ਵਰਤੀ ਜਾਂਦੀ ਆ ਉਹਦੇ ਬਾਰੇ ਵੀ ਗੱਲ ਕਰਦੇ ਆ। ਔਰ ਜਿਹੜੇ ਭਰਾ ਕੰਮ ਕਰਦੇ ਆ, ਜੋ ਇਸ ਦੀ ਦੇਖ ਰੇਖ ਕਰਦੇ ਆ, ਇਸ ਨੂੰ ਲੋਡਿੰਗ ਅਨਲੋਡਿੰਗ ਕਰਦੇ ਆ ਔਰ ਕੰਪਨੀਆਂ ਵਿੱਚ ਲੈ ਕੇ ਜਾਇਆ ਜਾਂਦਾ ਹੈ, ਟਰਾਲਿਆਂ ਦੇ ਲੋਡ ਕੀਤਾ ਜਾਂਦਾ। ਇਹ ਭਰਾ ਕਿਵੇਂ ਇਸ ਕੰਮ ਦੇ ਵਿੱਚ, ਇਸ ਕਿੱਤੇ ਦੇ ਵਿੱਚ ਇਹਨਾਂ ਨੂੰ ਮੁਸ਼ਕਲਾਂ ਕੀ ਕੀ ਆਉਂਦੀਆਂ ਨੇ, ਉਹਦੇ ਬਾਰੇ ਵੀ ਗੱਲ ਕਰਦੇ ਆ। ਔਰ ਇੱਥੇ ਭਰਾ ਕੌਣ ਆ, ਠੇਕੇਦਾਰ ਕੌਣ ਆ ਜੀ ਤੁਹਾਡੇ ਚੋਂ? ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕੀ ਨਾਮ ਕੀ ਆਪਣਾ?
ਤਰਸੇਮ ਜੀ।
ਇਹ ਕਿਹੜੀ ਜਗ੍ਹਾ ਤੋਂ ਆਪਾਂ?
ਅਸੀਂ ਠੀਕਰੀਵਾਲ ਤੋਂ ਸਰ।
ਠੀਕਰੀਵਾਲ ਤੋਂ।
ਹਾਂਜੀ, ਸਾਡਾ ਇੱਥੋਂ ਪੈ ਜਾਂਦਾ ਕੋਈ ਵੀਹ ਬਾਈ ਕਿਲੋਮੀਟਰ।
ਇੱਥੋਂ ਕਿੰਨੇ ਕਿਲੋਮੀਟਰ ਪੈ ਜਾਂਦਾ? ਤੇ ਅੱਜ ਜਦੋਂ ਤੋਂ ਤੁਸੀਂ ਕਿੱਤਾ ਕਰਦੇ ਹੋ, ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਇਹ ਹੋ ਗਏ ਦੋ ਕੁ ਸਾਲ ਜੀ ਸਾਨੂੰ, ਦੋ ਚਾਰ।
ਦੋ ਕੁ ਸਾਲ ਹੋ ਗਏ ਆ।
ਹਾਂਜੀ।
ਤੇ ਇਸ ਦੀ ਆਮਦਨ ਜਿਹੜੀ ਆ ਉਹ ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਜੇ ਪੈਸਾ ਇਕੱਠਾ ਕਰਨ ਵਾਸਤੇ ਬਾਹਰ ਅੰਦਰ ਵੀ ਜਾਣਾ, ਔਰ ਇੱਥੇ ਤੁਸੀਂ ਪੰਜਾਬ 'ਚ ਹੀ ਕਿੱਤਾ ਕਰਦੇ ਹੋ, ਕਿੰਨੀ ਕੁ ਮੁਸ਼ਕਲਾਂ?
ਮੁਸ਼ਕਲ ਮੁਸ਼ਕਲ ਬਹੁਤ ਆ ਜੀ। ਠੰਡ ਚ ਆਈਦਾ ਸਵੇਰੇ, ਠੰਡ ਬੜੀ ਹੁੰਦੀ ਆ, ਦਸ ਵਜੇ ਜਾਈਦਾ ਇੱਥੋਂ, ਠੀਕ ਆ। ਵਿੱਚ ਸੱਪ ਕਾਨ ਬੜਾ ਕੁ ਹੁੰਦਾ ਵਾ,
ਅੱਛਾ, ਇਹਦੇ ਵਿੱਚ ਸੱਪ ਵਗੈਰਾ ਵੀ ਹੁੰਦੇ ਆ?
ਸੱਪ ਵਗੈਰਾ ਬਹੁਤ ਆ ਜੀ, ਵਿੱਚ ਬੜੇ ਬੜੇ ਜਾਨਵਰ ਵਿੱਚ ਵੜ ਜਾਂਦੇ
ਹੋਰ ਵੀ ਬੜੇ ਤਰ੍ਹਾਂ ਦੇ ਜਾਨਵਰ ਜਿਹੜੇ ਪਾਏ ਜਾਂਦੇ ਵਿੱਚ,
ਅੱਛਾ, ਜਿਹੜਾ ਜਿੱਦਾਂ ਕਿ ਬਿੱਛੂ ਵਗੈਰਾ ਹੁੰਦੇ ਆ ਛੋਟੇ ਹਨਾ, ਹੋਰ ਤਰ੍ਹਾਂ ਦੇ।
ਆ।
ਕੋੜ ਕਿੱਲੇ ਵਗੈਰਾ ਬਹੁਤ ਵਿੱਚ
ਹਾਂਜੀ ਹਾਂਜੀ, ਹੋਰ ਕਿਰਲੇ ਬੜਾ ਕੁ ਆ
ਅੱਛਾ, ਉਹ ਵੀ ਜ਼ਿਆਦਾ। ਤੇ ਜਦੋਂ ਤੁਸੀਂ ਇਹਨੂੰ ਇਹ ਜਿਹੜੀ ਲੋਡਿੰਗ ਕਰਦੇ ਹੋ, ਅਨਲੋਡਿੰਗ ਸਿਰ ਦੇ ਉੱਤੇ ਰੱਖ ਕੇ ਕਰਦੇ ਹੋ, ਤੇ ਜੇ ਉਹਦੇ ਵਿੱਚੋਂ ਕੋਈ ਚੀਜ਼ ਨਿਕਲ ਜਾਂਦੀ ਹੈ ਤਾਂ ਰਿਸਕ ਬੜਾ ਵੱਡਾ।
ਸਿਰ ਤੇ, ਸਿਰ ਤੇ ਜੀ। ਉਹ ਲੜ ਵੀ ਸਕਦਾ ਜੀ, ਲੜ ਵੀ ਸਕਦਾ।
ਸਰ। ਕੱਟੇ ਮਤਲਬ ਸੱਪ ਜਿਹੜੇ ਆ ਨਾ ਕੱਟੇ ਹੋਏ, ਜਦੋਂ ਗੱਠ ਤਿਆਰ ਕਰਦੀ ਮਸ਼ੀਨ, ਉਹਦੇ ਵਿੱਚ ਸੱਪ ਜਿਹੜੇ ਮਤਲਬ ਬਣ ਕੇ ਜਦੋਂ ਗੱਠ
ਹਾਂ ਹਾਂ,
ਗੱਠ ਦੇ ਵਿੱਚ ਵੜੇ ਜਾਂਦੇ ਆ।
ਹੁੰਦੀ ਹੈ ਉਹ ਕੱਟੇ ਜਾਂਦੇ ਵਿੱਚ ਹੀ, ਉਹਨਾਂ ਦਾ ਬਲੱਡ ਬਲੱਡ।
ਓਹੋ ਹੋ, ਉਹ ਉਹ ਤਾਂ ਧਿਆਨ 'ਚ ਪੈਂਦਾ ਨਹੀਂ ਕਿ ਉਹ ਕਦੋਂ ਕੱਟਿਆ ਗਿਆ, ਕਦੋਂ ਵਿੱਚ ਆ
ਬਿਲਕੁਲ
ਉਹ ਰਾਤ ਏਦਾਂ ਉੱਤੇ ਸੌਂ ਜਾਈਦਾ ਜੀ ਅਸੀਂ, ਜੋ ਹਨੇਰੇ
ਗਿਆ।
ਲੰਮੇ ਪੈ ਜਾਈਦਾ, ਥੱਕੇ ਟੁੱਟੇ ਹੋਈਦਾ, ਕਿਤੇ ਆਈਦਾ ਦੂਰੋਂ।
ਜਾਂਦੇ ਲੰਮੇ ਪੈ ਜਾਂਦੇ ਉੱਤੇ
ਜ਼ਿੰਦਗੀ ਸੱਪਾਂ ਦੇ ਵਿੱਚ ਹੀ ਫਿਰ ਨਿਕਲਦੀ ਆ, ਰਾਤਾਂ 'ਚ ਤੇ ਦਿਨ ਵੀ ਹੈ, ਤੇ ਫਿਰ
ਸੱਪਾਂ ਦੇ ਵਿੱਚ। ਬਸ। ਹਾਂਜੀ ਹਾਂਜੀ,
ਸੱਪਾਂ ਦੀਆਂ ਸਿਰੀਆਂ
ਸੁਪਨੇ ਵੀ ਆਉਂਦੇ ਹੋਣਗੇ।
ਇਹ ਤਾਂ ਸੱਪ ਦੇ ਸਰੀਰ ਤੋਂ ਪੈਸੇ ਚੁੱਕਣ ਵਾਲੀ ਗੱਲ ਹੋ ਗਈ ਹੈ ਜੀ।
ਸੁਪਨੇ ਵੀ ਆਉਂਦੇ ਜੀ ਇਹਨਾਂ ਨੂੰ।
ਇਹ ਸੱਪ ਦੀ ਸਿਰ ਤੋਂ ਅਸਲੀ ਅਸਲੀ ਸਵਾਲ ਇਹ ਹੈ ਹੈ ਤੇ ਇਹ ਜੇ ਸੱਪ ਜਦੋਂ ਆਉਂਦੇ ਆ ਅੱਗੇ ਜਾਂ ਕਿਸ ਤਰ੍ਹਾਂ, ਤੇ ਕਈ ਵਾਰੀ ਨਵਾਂ ਕੋਈ ਨੌਜਵਾਨ ਤੁਹਾਡੇ ਨਾਲ ਆਉਂਦਾ ਤੇ ਉਹ ਕੰਮ ਕਿੱਤਾ ਛੱਡ ਕੇ ਜਾਣ ਨੂੰ ਫਿਰਦਾ ਹੋਣਾ ਕਿ ਮੈਂ ਡਰ ਗਿਆ, ਉਹ ਡਰ ਜਾਂਦੇ ਹੋਣਗੇ ਕਈ
ਜੀ ਜੀ ਜੀ
ਨਵਾਂ ਬੰਦਾ ਭੱਜ ਜਾਂਦਾ ਜੀ,
ਭੱਜ ਜਾਂਦਾ ਜੀ,
ਹੈਂ, ਛੱਡ ਜਾਂਦਾ ਕੰਮ
ਭੱਜ ਜਾਂਦਾ ਵੇਖ ਕੇ, ਛੱਡ ਜਾਂਦਾ ਜੀ।
ਆਉਂਦੇ ਨਹੀਂ ਸਾਰੇ ਇਹ ਕੰਮ ਦੇ ਉੱਤੇ।
ਹੈ।
ਆਉਂਦੇ ਨਹੀਂ, ਆਉਂਦੇ ਨੀ, ਨਵਾਂ ਬੰਦਾ ਨਹੀਂ ਆਉਂਦਾ।
ਇਹ ਜ਼ਿਆਦਾਤਰ ਤੇ ਕੋਈ ਬੰਦਾ ਆਉਂਦਾ ਨਹੀਂ ਇੱਥੇ ਨਵਾਂ ਬੰਦਾ। ਇਹ ਆਪਾਂ ਜਿੱਦਾਂ ਹੁਣ ਅੱਡੇ ਤੋਂ ਲੇਬਰ ਲੈਣ ਜਾਈਦੀ ਹੈ ਨਾ ਵੀ ਆਪਾਂ ਇਹ ਕੰਮ ਕਰਨਾ ਹੈ, ਉਹ ਪਹਿਲਾਂ ਪੁੱਛਦਾ ਕੰਮ ਕਿਹੜਾ ਹੈ।
ਹਾਂ,
ਜਦੋਂ ਦੱਸੀਦਾ ਵੀ ਇਹ ਕੰਮ ਆ, ਨਾਲ ਹੀ ਹੱਥ ਖੜੇ ਕਰ ਦਿੰਦੇ ਵੀ ਆਪਾਂ ਇਹ।
ਫਿਰ ਤੁਹਾਡੀ ਮਜ਼ਦੂਰੀ ਦੀ ਕਿੱਦਾਂ, ਮਜ਼ਦੂਰੀ ਠੀਕ ਠਾਕ ਮਿਲ ਜਾਂਦੀ ਇੱਥੇ?
ਠੀਕ ਠਾਕ ਮਿਲ ਜਾਂਦੀ ਹੈ।
ਮਜ਼ਦੂਰੀ ਠੀਕ, ਟਾਈਮ ਪਾਸ ਹੋ ਜਾਂਦਾ ਜੀ,
ਡਿਊਟੀ ਲੰਬੀ ਹੈ ਜੀ,
ਹੈਂ,
ਰੋਟੀ
ਡਿਊਟੀ ਲੰਬੀ ਹੈ।
ਦਾਲ ਫੁਲਕਾ ਚੱਲ ਜਾਂਦਾ ਜੀ।
ਖਰਚਾ ਚੱਲ ਜਾਂਦਾ ਜੀ ਆਪਣਾ।
ਦਾਲ ਫੁਲਕਾ ਚੱਲਦਾ ਔਰ ਡਿਊਟੀ ਲੰਬੀ ਆ।
ਹਾਂ ਹਾਂਜੀ ਜੀ।
ਸਰਕਾਰ ਵੱਲੋਂ ਕੀ ਸਹੂਲਤ ਹੈ ਇਹਦੀ?
ਇਹ ਸ- ਉਹਨਾਂ ਨੂੰ ਹੋਊਗੀ, ਸਾਨੂੰ ਤਾਂ ਕੋਈ ਨਹੀਂ ਜੀ। ਸਾਡੀ ਤੇ ਮਿਹਨਤ ਹੀ ਆ।
ਅੱਛਾ, ਤੁਹਾਨੂੰ ਲੇਬਰ ਨੂੰ ਕੋਈ ਨਹੀਂ।
ਹਾਂ, ਹਾਂਜੀ, ਕੋਈ ਨਹੀਂ।
ਔਰ ਜੋ ਵੀ ਲੇਬਰ ਤੋਂ ਕਿੱਤਾ ਕਰਾਉਂਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਖਾਸ ਕਰ ਧਿਆਨ ਇਹ ਰੱਖਿਆ ਜਾਵੇ ਔਰ ਇਹਨਾਂ ਨੂੰ ਵੱਧ ਤੋਂ ਵੱਧ ਸੇਫਟੀ ਜਿਹੜੀ ਆ ਉਹ ਦਿੱਤੀ ਜਾਵੇ। ਔਰ ਸੇਫਟੀ ਵਿੱਚ ਕਿਹੜੀ ਕਿਹੜੀ ਚੀਜ਼ ਵਿੱਚ ਆਉਂਦੀ ਹੈ, ਉਸ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਅਸੀਂ ਜ਼ਰੂਰ ਕਿਸੇ ਐਕਸਪਰਟ ਤੋਂ ਲਵਾਂਗੇ। ਔਰ ਗੱਲ ਕਰਦੇ ਹਾਂ, ਇੱਥੇ ਇੱਕ ਭਰਾ ਸਾਡਾ ਇਹ ਇੱਥੇ ਖੜਾ, ਇਸ ਨਾਲ ਵੀ ਕੋਈ ਵਿਚਾਰ ਸਾਂਝੇ ਕਰਦੇ ਹਾਂ ਭਰਾ ਦੇ ਨਾਲ। ਔਰ ਭਰਾ ਨੂੰ ਅਸੀਂ ਸਪੈਸ਼ਲ ਸੱਦਿਆ ਜੋ ਮੋਗੇ ਤੋਂ ਆਇਆ ਹੋਇਆ, ਔਰ ਮੋਗੇ ਵਾਲੇ ਭਰਾ ਨਾਲ ਮਲਵਈ ਨਾਲ ਗੱਲ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਵੇਖਦੇ ਹੋ ਤੁਸੀਂ ਇਹਨਾਂ ਦੀ ਗੱਲਬਾਤ ਸੁਣੀ ਆ ਕਿ ਸਾਡੇ ਭਰਾ ਕਹਿੰਦਾ ਕਿ ਸਾਨੂੰ ਮੁਸ਼ਕਲਾਂ ਬਹੁਤ ਆਉਂਦੀਆਂ, ਕੀ ਵਾਕਈ ਇਸ ਤਰ੍ਹਾਂ?
ਹਾਂਜੀ, ਬਿਲਕੁਲ ਸਹੀ ਆ।
ਇਹ ਸੱਪ ਵਗੈਰਾ ਕਹਿੰਦੇ ਬਹੁਤ ਨਿਕਲਦੇ ਆ।
ਜੋ ਸੱਪ ਵੇਖੋ ਸਰ, ਆਪਾਂ ਨਾਰਮਲੀ ਗੱਲ ਕਰੀਏ ਨਾ ਤਾਂ ਫੀਲਡ ਦੇ ਵਿੱਚ, ਖੇਤਾਂ ਦੇ ਵਿੱਚ ਆਪਾਂ ਨੂੰ ਅਕਸਰ ਸੱਪ ਮਿਲਦੇ ਹੀ ਆ, ਠੀਕ ਹੈ। ਤੇ ਉਹੀ ਸੱਪ ਜਿਹੜੇ ਮੰਨ ਲਓ ਜਦੋਂ ਬੇਲ ਤਿਆਰ ਹੁੰਦੀ ਆ, ਬੇਲ ਦੇ ਵਿੱਚ ਜਾਂਦੀ ਆ, ਠੀਕ ਆ, ਜਿਹਨੂੰ ਕਹਿੰਦੇ ਅੱਕ ਲੱਗਣਾ, ਪੰਜਾਬੀ ਪੁਰਾਣੇ ਬਜ਼ੁਰਗ ਕਹਿੰਦੇ ਅੱਕ ਲੱਗ ਗਿਆ, ਉਹ ਜਦੋਂ ਕਿਤੇ ਉਹ ਜ਼ਹਿਰੀਲੇ ਨੂੰ ਅੱਕ ਹੱਥ ਲਾਉਂਦੇ ਆ ਨਾ, ਤਾਂ ਡੈਫੀਨੇਟਲੀ ਇਨਫੈਕਟ ਤਾਂ ਹੋਣਾ ਹੀ ਹੋਣਾ ਉਸ ਚੀਜ਼ ਦਾ, ਠੀਕ ਆ।
ਹਾਂ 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 ਹਾਂ
ਸੱਪ ਮੁੜ ਕੇ ਉਸ ਤੋਂ ਅੱਗੇ ਕੀ ਗੱਲ ਆ ਗਈ ਆ ਵੀ ਨੀਚੇ ਸੱਪ ਰਹਿਣੇ ਇਹਨਾਂ ਦੇ।
ਹਾਂ ਹਾਂ
ਜਿਹੜਾ ਆਪਾਂ ਮੰਨ ਲਓ ਹੁਣ ਸਟੈਕ ਲੱਗਾ ਹੋਇਆ ਤੀਹ ਚਾਲੀ ਦਾ, ਸੱਠ ਚਾਲੀ ਦਾ ਫੁੱਟ ਫੁੱਟ ਦੇ ਵਿੱਚ ਨਾ, ਉਹਦੇ ਵਿੱਚ ਕੀ ਆ, ਉਹ ਸੱਪ ਜਿਹੜੇ ਆ ਜਗ੍ਹਾ ਜਗ੍ਹਾ ਤੇ ਰਹਿੰਦੇ ਆ, ਠੀਕ ਹੈ।
ਹੂੰ। ਔਰ ਕਿਤੇ ਨਾ ਕਿਤੇ ਪਰੇਸ਼ਾਨੀ ਹੈ ਨਾ ਇਸ ਭਾਈਚਾਰੇ ਨੂੰ, ਇਹ ਤੁਸੀਂ ਵੇਖ ਰਹੇ ਹੋ ਹੈ ਨਾ?
ਹਾਂਜੀ, ਪਰੇਸ਼ਾਨੀ ਹੈ, ਪਰੇਸ਼ਾਨੀ ਹਰੇਕ ਵਰਗ ਨੂੰ ਸਰ ਇੱਥੇ।
ਤੇ ਜੇ ਹੁਣ ਗੱਲ ਕਰੀਏ ਕਿ ਪਹਿਲਾਂ ਕਿੱਤਾ ਹੁੰਦਾ ਸੀ ਸਿਰਫ ਇੱਕ ਜ਼ਿਮੀਂਦਾਰ ਜੋ ਮੱਝਾਂ ਰੱਖਦੇ ਸੀ ਜਾਂ ਗੁੱਜਰ ਭਾਈਚਾਰਾ ਪਰਾਲੀ ਨੂੰ ਵਰਤਦਾ ਹੁੰਦਾ ਸੀ, ਔਰ ਹੁਣ ਇਹ ਕਿੱਥੇ ਕਿੱਥੇ ਕੰਮ ਆਉਂਦੀ ਆ, ਕੋਈ ਥੋੜੀ ਬਹੁਤ ਜਾਣਕਾਰੀ?
ਹਾਂਜੀ ਹਾਂਜੀ। ਇਹਦੀ ਸਰ ਵੇਖੋ ਜਿਹੜੀ ਪਰਾਲੀ ਆ ਨਾ, ਪਰਾਲੀ ਦੇ ਮਲਟੀਪਲ ਯੂਸਸ ਆ, ਬਹੁਤ ਵਧੀਆ ਵਧੀਆ ਜਗ੍ਹਾ ਤੇ ਜਾ ਰਹੀ ਹੈ। ਜਿਵੇਂ ਪਾਵਰ ਪਲਾਂਟਸ ਦੇ ਵਿੱਚ ਪਾਵਰ ਪਲਾਂਟ ਬਿਜਲੀ ਤਿਆਰ ਹੁੰਦੀ ਹੈ ਜੀ, compress biogas biogas C N G type gas ਤਿਆਰ ਹੁੰਦੀ ਹੈ ਜੀ। ਤੇ ਹੋਰ ਜੇ ਆਪਾਂ ਗੱਲ ਕਰੀਏ ਤਾਂ ਇਹ ਬਾਇਓ ਫੀਡ ਦੇ ਵਿੱਚ ਜਾਂ ਬਾਇਓ ਆਪਾਂ ਕਹਿ ਲਈਏ ਬਾਇਓ ਖਾਦਾਂ ਦੇ ਵਿੱਚ ਵਰਤੋਂ ਆਉਂਦੀ ਆ।
ਵੈਲਿਊ ਹੁਣ ਪਤਾ ਲੱਗੀ ਆ ਜੀ, ਵੈਲਿਊ ਹੁਣ ਪਤਾ ਲੱਗੀ।
ਵੈਲਿਊ ਬਿਲਕੁਲ ਐਕਚੁਅਲ ਐਕਚੁਅਲ ਗੱਲ। ਸਰਕਾਰ ਨੂੰ ਮੇਰੀ ਇਹੀ ਹਦਾਇਤ ਆ, ਸਰਕਾਰ ਨੂੰ ਚਾਹੀਦਾ ਵਾ ਵੀ ਵੱਧ ਤੋਂ ਵੱਧ ਇਹਦੀ ਯੂਟਿਲਾਈਜੇਸ਼ਨ ਨੂੰ ਪ੍ਰਮੋਟ ਕੀਤਾ ਜਾਵੇ, ਵੱਧ ਤੋਂ ਵੱਧ ਸਬਸਿਡੀ ਦੇ ਕੇ, ਤਾਂ ਜੋ ਕਿਸਾਨ ਜਿਹੜੇ ਆਪਣੀ ਮੈਕਸਿਮਮ ਐਕਸਪੈਂਸ ਕਰਕੇ, ਮੈਕਸਿਮਮ ਖਰਚਾ ਕਰਕੇ ਇਸ ਚੀਜ਼ ਨੂੰ ਅਡਾਪਟ ਕਰ ਰਹੇ ਆ, ਤਾਂ ਉਹਨਾਂ ਦੀ ਸਪੋਰਟ ਕੀਤੀ ਜਾਵੇ।
ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਇਹ ਕਿੱਤਾ ਜਿਹੜਾ ਲਗਾਤਾਰ ਚੱਲ ਰਿਹਾ,
ਹਾਂਜੀ ਸਰ, ਪਿਛਲੇ ਕੁਝ ਕੁ ਸਾਲਾਂ ਤੋਂ ਕਾਫੀ ਪ੍ਰਮੋਟ ਹੋ ਰਹੀ ਹੈ ਇਸ ਚੀਜ਼ ਨੂੰ, ਬਟ ਇੱਕ ਟਾਈਮ ਤੇ ਆ ਕੇ ਇਹ ਸਟੇਬਲਾਈਜ਼ ਹੋ ਗਿਆ। ਕਿਉਂ? ਕਿਉਂਕਿ ਇਹ ਜਿਹੜਾ ਕੰਮ ਆ ਸਰ ਡਿਮਾਂਡ ਐਂਡ ਸਪਲਾਈ ਦਾ, ਜਿੰਨਾ ਚਿਰ ਡਿਮਾਂਡ ਨਹੀਂ ਵੱਧਦੀ ਇਹ ਸਪਲਾਈ ਨਹੀਂ ਵਧਣੀ। ਤਾਂ ਇਸ ਦੇ ਨਾਲ ਵੇਖੋ ਮੈਂ ਐਡ ਆਨ ਕਰਨਾ ਚਾਹੂੰਗਾ ਇੱਕ, ਤਾਂ ਉਹੀ ਇਸੇ ਪੁਆਇੰਟ ਨੂੰ ਮੈਂ ਐਡ ਆਨ ਕਰਨਾ ਚਾਹੁੰਦਾ ਸੀਗਾ ਵੀ ਜਿਹੜਾ ਫਾਰਮਰ, ਇੱਕ ਫਾਰਮਰ ਸਰਕਾਰ ਦੀ ਹੈਲਪ ਕਰ ਰਿਹਾ ਵੀ ਪ੍ਰਦੂਸ਼ਣ ਰੋਕਣਾ।
ਔਰ ਪ੍ਰਦੂਸ਼ਣ ਤੋਂ ਵੀ ਬਚਾਅ ਹੋਊ। ਹਾਂ ਜੀ ਜੀ ਹਾਂ ਜੀ ਜੀ
ਇਨਫੈਕਟ ਪੰਜਾਬ ਪੰਜ ਪਾਣੀਆਂ ਤੋਂ ਪੰਜ ਆਬਾਂ ਦੀ ਧਰਤੀ ਆ, ਬਹੁਤ ਹੀ ਪਿਆਰੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਵਾਤਾਵਰਨ ਸ਼ੁੱਧੀ ਦੇ ਨਾਮ ਤੇ ਜਾਣਿਆ ਜਾਂਦਾ ਵਾ।
ਹਾਂ ਹਾਂ
ਇੱਥੋਂ ਕਿ ਅੱਜ ਦੇ ਟਾਈਮ 'ਚ ਕੀ ਜਾ ਰਿਹਾ, ਆਪਣਾ ਏਅਰ ਇੰਡੈਕਸ ਕੀ ਤਿੰਨ ਸੌ ਪਾਰ ਕਰ ਰਿਹਾ ਵਾ, ਤਿੰਨ ਸੌ ਏਅਰ ਇੰਡੈਕਸ ਆਪਾਂ ਪਾਰ ਕਰ ਰਹੇ ਹਾਂ, ਕ੍ਰੋਸਿੰਗ ਕਰ ਰਹੇ ਹਾਂ।
ਜੀ ਜੀ।
ਇਹ ਆਪਣੇ ਪੰਜਾਬ ਦੀ ਵੈਲਿਊ ਨਹੀਂ, ਬਟ ਫਾਰਮਰ ਕੀ ਆ ਉਸ ਚੀਜ਼ ਨੂੰ ਮੇਨਟੇਨ ਕਰਨ ਦੇ ਵਿੱਚ ਸਾਡੇ ਸਪੋਰਟ ਕਰ ਰਿਹਾ, ਬਟ ਸਰਕਾਰ ਉਸ ਫਾਰਮਰ ਨੂੰ ਸਪੋਰਟ ਘੱਟ ਕਰ ਰਹੀ ਹੈ। ਮੰਨ ਲਓ ਇੱਕ ਇੱਕ ਫਾਰਮਰ ਜਿਹੜਾ ਉਹ ਪੈਂਤੀ ਚਾਲੀ ਲੱਖ ਰੁਪਇਆ ਲਾ ਕੇ, ਪੰਜਾਹ ਲੱਖ ਰੁਪਇਆ ਲਾ ਕੇ ਇਸ ਚੀਜ਼ ਨੂੰ ਅਡਾਪਟ ਕਰ ਰਿਹਾ।
ਖਰਚਾ ਤੇ ਬਹੁਤ ਆਉਂਦਾ ਹੋਵੇਗਾ ਨਾ ਵਾਕਈ, ਜਿਵੇਂ ਤੁਸੀਂ ਦੱਸਦੇ ਹੋ ਕਿ ਇੱਕ ਇੱਕ ਜੋ ਵੀ ਵਰਕਰ ਆ ਜਾਂ ਜਿਵੇਂ ਜਾਂ ਜਿਨ੍ਹਾਂ ਨੇ ਡੈਂਪ ਲਗਾਏ ਆ, ਇੱਕ ਇੱਕ ਕਿਸਾਨ ਦੇ ਕੋਲੇ ਪੰਜਾਹ ਲੱਖ ਤੋਂ ਉੱਤੇ ਹੀ ਹੋਵੇਗਾ।
ਖਰਚਾ ਵੇਖੋ ਸਰ, ਵੇਖੋ ਹਾਂਜੀ, ਡੈਫੀਨਿਟ ਡੈਫੀਨਿਟਲੀ ਵੇਖੋ, ਇੱਕ ਬੇਲਿੰਗ ਕਰਨਾ ਕੋਈ ਸੌਖਾ ਕੰਮ ਨਹੀਂ, ਬੋਲਣਾ ਸੌਖਾ ਪਰ ਚਲਾਉਣਾ ਨਹੀਂ, ਕਿਉਂਕਿ ਉਹਦੇ ਲਈ ਬੰਦੇ ਕੋਲ ਪੰਜ ਤੋਂ ਛੇ ਟਰੈਕਟਰ ਹੀ ਹੋਣੇ ਚਾਹੀਦੇ ਆ। ਇਨਫੈਕਟ ਅੱਜ ਦੇ ਦੇ ਟਰੈਕਟਰ ਕਿੰਨੇ ਆਉਂਦਾ? ਪੰਜ ਤੋਂ ਛੇ ਲੱਖ ਦਾ ਟਰੈਕਟਰ ਨਾਰਮਲ ਆਪਾਂ ਮੰਨੀਏ। ਬੇਲਰ ਲੈਣਾ ਤਾਂ ਵੀਹ ਪੱਚੀ ਲੱਖ ਦਾ ਬੇਲਰ ਦੀ ਸਕੀਮ ਆ, ਠੀਕ ਆ। ਠੀਕ ਆ, ਗਵਰਨਮੈਂਟ ਸਬਸਿਡੀ ਦਿੰਦੀ ਆ, ਪਰ ਉਹ ਵਨ ਸਾਈਡਡ ਆ। ਉਸ ਗਵਰਨਮੈਂਟ ਨੇ ਵਨ ਸਾਈਡਡ ਸਬਸਿਡੀ ਦਿੱਤੀ, ਬਟ ਮੈਕਸਿਮਮ ਕੀ ਜਾ ਰਿਹਾ ਉਹ ਵੀ ਤਾਂ ਵੇਖਣਾ ਪੈਣਾ ਨਾ। ਮੈਕਸਿਮਮ ਤਾਂ ਆਪਾਂ ਨੂੰ ਡੀਜ਼ਲ ਦੇ ਐਕਸਪੈਂਸ ਬਹੁਤ ਜ਼ਿਆਦਾ ਆ, ਡੀਜ਼ਲ ਵੀ ਆਪਾਂ ਨੂੰ ਪਤਾ ਨੱਬੇ ਸੌ ਨੂੰ ਪਹੁੰਚਿਆ ਹੋਇਆ ਵਾ। ਲੇਬਰ ਦੀ ਆਪਣੀ ਆਉਂਦੀ, ਲੇਬਰ ਭਾਈਆਂ ਨਾਲ ਗੱਲ ਕੀਤੀ, ਰੋਜ਼ ਤੋੜੀ ਫੁਲਕਾ ਚੱਲਦਾ, ਠੀਕ ਹੈ ਨਾ? ਉਹ ਚੀਜ਼ਾਂ ਨੂੰ ਆਪਾਂ ਮੇਨਟੇਨ ਕਰਨਾ ਪੈਣਾ। ਪਰ ਇੱਕ ਮਿਲਦਾ ਕੀ ਅੱਗੋਂ? ਡੇਢ ਸੌ ਦੋ ਸੌ ਰੁਪਏ ਪਰ ਕੁਇੰਟਲ ਪਰ ਕੀ ਉਹਨਾਂ ਦਾ ਕੀ ਹੈ ਯੂਟਿਲਾਈਜੇਸ਼ਨ? ਕਿਉਂਕਿ ਮੰਨ ਲਓ ਪਲਾਂਟ ਆ, ਜੇ ਆਪਾਂ ਗੁਰਦਾਸਪੁਰ ਤੋਂ ਪਠਾਨਕੋਟ ਦੀ ਗੱਲ ਕਰੀਏ, ਠੀਕ ਹੈ ਸਰ, ਜੇ ਆਪਾਂ ਮੋਗੇ ਦੀ ਤੁਸੀਂ ਮੇਰੇ ਜ਼ਿਕਰ ਕੀਤਾ, ਮੈਂ ਮੋਗੇ ਦਾ, ਮੋਗੇ ਦੇ ਵਿੱਚ ਆਸ-ਪਾਸ ਬਲੇ ਬੇਲਰ ਚੱਲ ਜਾਂਦੇ ਤੇ ਪਲਾਂਟ ਆ, ਪਰ ਦੂਜੀਆਂ ਜਗ੍ਹਾ ਦਾ ਕੀ ਆ? ਉਹ ਚੀਜ਼ ਨੂੰ ਆਪਾਂ ਨੂੰ ਵੇਖਣਾ।
ਹਾਂ,
ਹੁਣ ਮੰਨ ਲਓ ਇੱਕ ਜਗ੍ਹਾ ਤਿੰਨ ਸੌ ਏਕੜ ਦੀ ਪਰਾਲੀ ਪਈ ਆ, ਫਾਰਮਰ ਇੱਛੁਕ ਆ ਮੈਂ ਕੰਮ ਚ ਕਰਾਂ, ਬਟ ਉਹ ਯੂਟਿਲਾਈਜੇਸ਼ਨ ਅੱਗੇ ਉਹਨੂੰ ਟਰੈਵਲਿੰਗ ਐਕਸਪੈਂਸ ਬਹੁਤ ਜੇ ਮਿਲ ਰਹੇ।
ਫਿਰ ਸੇਫਟੀ ਕੋਈ ਨਹੀਂ, ਇੰਸ਼ੋਰਡ ਕੋਈ ਨਹੀਂ,
ਇੰਸ਼ੋਰੈਂਸ ਦਾ ਸਰ ਵੇਖੋ, ਇਹ ਤਾਂ ਆਪਾਂ ਪਹਿਲੇ ਦਿਨ ਤੋਂ ਹੀ ਆਪਾਂ ਮੈਂ ਤਾਂ ਆਪਣੇ ਪਹਿਲੇ ਦਿਨ ਤੋਂ ਹੀ ਵੇਖਦਾ ਆ ਰਿਹਾ ਵਾਂ, ਇੰਡੀਆ ਸੇਫਟੀ ਦਾ ਤਾਂ ਬਿਲਕੁਲ ਹੀ ਹੈ ਨਹੀਂ, ਠੀਕ ਹੈ ਨਾ?
ਰਿਸਕੀ ਆ, ਖਤਰੇ ਆ,
ਹੁਣ ਰੇਖਾ ਖਤਰਾ ਬਹੁਤ ਜ਼ਿਆਦਾ ਸਰ। ਆਪਾਂ ਵੇਖੋ, ਇਹ ਇਹ ਫਾਇਰ ਡੰਪਿੰਗ ਦੀ ਇੱਕ ਬੰਨੇ ਹੋ ਗਈ, ਰੋਡ ਐਕਸੀਡੈਂਟ ਦਾ ਕਿੱਡਾ ਖਤਰਾ ਹੈ, ਰੋਡ ਐਕਸੀਡੈਂਟ ਦਾ ਕਿੱਡਾ ਖਤਰਾ ਵਾ।
ਔਰ ਫਾਇਰ ਦਾ ਖਤਰਾ ਕਿਤੇ ਨਾ ਕਿਤੇ ਡੰਪ ਕਰੇ ਆ ਫਾਇਰ ਬਹੁਤ ਵੱਡਾ।
ਹੁਣ ਪਿੱਛੇ ਇਨਸੀਡੈਂਟ ਹੋਇਆ ਤਰਨ ਤਾਰਨ ਚ, ਉਹ ਮੁੰਡਿਆਂ ਨੇ ਟਰਾਲਾ ਸਾਈਡ ਤੇ ਲਾਇਆ ਸੀਗਾ, ਪਿੱਛੋਂ ਆ ਕੇ ਮੋਟਰਸਾਈਕਲ ਮਾਰਤਾ, ਠੀਕ ਹੈ। ਹੁਣ ਠੀਕ ਆ, ਮੋਟਰਸਾਈਕਲ ਮਾਰਤਾ, ਹੁਣ ਕੀ ਪਤਾ ਉਹਨਾਂ ਦਾ ਮੁਲਾਜ਼ਾ ਨਹੀਂ ਹੋਇਆ, ਕੁਝ ਹੋਰ ਨਹੀਂ ਹੋਇਆ, ਬਟ ਉਹਦਾ ਪੱਲੇ ਪੈ ਗਿਆ ਨਾ। ਕਿਹਦੇ ਪੱਲੇ ਪੈ ਗਿਆ?
ਹਾਂ, ਉਹ ਡਰਾਈਵਰ ਦੇ ਪੱਲੇ
ਡਰਾਈਵਰ ਦੇ ਪੱਲੇ ਪੈ ਗਿਆ। ਡਰਾਈਵਰ ਦੇ, ਡਰਾਈਵਰ ਕਿਹਨਾਂ ਦਾ? ਮਾਲਕਾਂ ਦਾ, ਮਾਲਕਾਂ ਦੇ ਪੱਲੇ ਪੈ ਗਿਆ ਇਨਡਾਇਰੈਕਟਲੀ।
ਜੀ।
ਤੇ ਇੱਕ ਜਾਨ ਦੀ ਕੀਮਤ ਆਪਾਂ ਨੂੰ ਪਤਾ, ਜਿਉਂਦਾ ਕੱਖ ਦਾ ਤੇ ਮਰਿਆ ਲੱਖ ਦਾ।
ਹਾਂ, ਬਸ ਇਦਾਂ ਹੀ।
ਸੋ।
ਔਰ ਦੱਸ ਦਈਏ ਕਿ ਹਾਲਾਤ ਜਿਹੜੇ ਆ ਉਹ ਇਸ ਵੇਲੇ ਜਿਹੜੇ ਆ ਉਹ ਕਿਸਾਨਾਂ ਦੇ ਜਿਹੜੇ ਆ ਮਾੜੇ ਆ। ਜੇ ਕਿਸਾਨਾਂ ਦੀ ਗੱਲ ਕਰੀਏ, ਉਹਨਾਂ ਨੂੰ ਕਿੱਤਾ ਤਾਂ ਜ਼ਰੂਰ ਸਰਕਾਰ ਨੇ ਦਿੱਤਾ, ਲੇਕਿਨ ਸੁਰਖੀਆਂ ਵਿੱਚ ਲਿਖ ਕੇ ਦੇ ਦਿੱਤਾ, ਅਖਬਾਰਾਂ 'ਚ ਲਿਖ ਕੇ ਦੇ ਦਿੱਤਾ, ਲੇਕਿਨ ਉਸ ਦੇ ਵਿੱਚ ਸੇਫਟੀ ਜਾਂ ਪੂਰੇ ਬੈਨੀਫਿਟਸ ਉਹ ਨਹੀਂ ਦਿੱਤੇ। ਔਰ ਉਵੇਂ ਤੁਹਾਨੂੰ ਗੱਲਬਾਤ ਕਰਦੇ ਆ ਕਿ ਅਸੀਂ ਗੁਰਦਾਸਪੁਰ ਦੇ ਵਿੱਚ ਖੜੇ ਆ ਔਰ ਪੰਜਾਬ ਦੇ ਵੱਖ-ਵੱਖ ਕਿਸਾਨਾਂ ਵੱਲੋਂ ਇਹ ਕਿੱਤਾ ਕੀਤਾ ਜਾਂਦਾ ਔਰ ਪੰਜਾਬ ਦੇ ਬਹੁਤ ਸਾਰੇ ਕਿਸਾਨ ਜਿਹੜੇ ਆ ਇਸ ਕਿੱਤੇ ਨਾਲ ਜੁੜੇ ਆ। ਔਰ ਸਰਕਾਰਾਂ ਨੂੰ ਬੇਨਤੀ ਆ ਕਿ ਇਸ ਨੂੰ ਥੋੜਾ ਪ੍ਰਮੋਟ ਕਰਨ ਵਾਸਤੇ ਬਿਲਕੁਲ ਕਿਸਾਨਾਂ ਦੇ ਵਿੱਚ ਆਣ ਕੇ ਵਿਚਰਨਾ ਪਵੇਗਾ। ਉਹ ਜ਼ਰੂਰੀ ਆ ਕਿ ਕਿਸਾਨਾਂ ਦੀ ਜਿਹੜੀ ਆ ਹਰ ਗੱਲ ਸਮਝਣੀ ਪਵੇਗੀ। ਤੁਹਾਨੂੰ ਕਿਵੇਂ ਲੱਗੀ ਆ ਇਸ ਬਾਰੇ ਕਮੈਂਟ ਵੀ ਜ਼ਰੂਰ ਕਰਨਾ ਔਰ ਵੀਡੀਓ ਤੋਂ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।